ਨਾਦਰਮ ਸਿੰਘ ਸ਼ੈਣੀ ਜੀ ਕਿਹੜੇ ਦੇ ਸਾਥ ਅਸੀਂ ਵਿਸ਼ੇ માનਵਰਵਾਹਨਿਕ ਕੇਂਦਰ ਨਮਾਣਾਗਰ ਜ਼ਿਲ੍ਹਾ ਪੰਚਕੁੱਲਾ ਵੱਲੋਂ ਅਸੀਂ ਇੱਥੇ ਆਏ ਆਂ ਕਿਸ ਤਰ੍ਹਾਂ ਦੀ ਡੋਨੇਸ਼ਨ ਕਰਨ ਲੱਗੇ ਡੋਨੇਸ਼ਨ ਅਸੀਂ ਜੋ ਕਿ ਜਿਵੇਂ ਕੀ ਹਾੜਾਂ ਦੇ ਵਿੱਚ ਪਾਣੀ ਸੁੱਕਣ ਤੋਂ ਬਾਅਦ ਜਿਹੜਾ ਵੀ ਸਾਰਾ ਸਿਸਟਮ ਹੈ ਸਾਰਾ ਅਫਸੈਟ ਹੋ ਗਿਆ ਬਹੁਤ ਬਿਮਾਰੀਆਂ ਜਾਗਣ ਗਈਆਂ ਉਹਦੇ ਲਈ ਅਸੀਂ ਸਪਰੇਅ ਕਰ ਰਹੇ ਆਂ ਆਲਰੇਡੀ ਸਾਡੇ 25 ਮੈਂਬਰ ਲਗਾਤਾਰ ਡੇਲੀ ਤਕਰੀਬਨ 12 ਤਰੀਕ ਤੋਂ ਅਸੀਂ ਡੇ ਬਾਏ ਡੇ ਜਿੱਤੇ ਸਾਨੂੰ ਪ੍ਰਸ਼ਾਸਨ ਕਹਿੰਦਾ ਹੈ ਅਸੀਂ ਮੈਡੀਕਲ ਟੀਮ ਨੂੰ ਪੁੱਛ ਕੇ ਜੋ ਕਿ ਸਾਡੇ ਜ਼ਿਲ੍ਹੇ ਵੱਲੋਂ ਮੈਡੀਕਲ ਅਫਸਰ ਸਾਨੂੰ ਕਹਿੰਦੇ ਆ ਕਿ ਫਲਾਣੀ ਜਗ੍ਹਾ ਗੰਦਗੀ ਬਹੁਤ ਹੈ ਤੁਸੀਂ ਉੱਥੇ ਸਪਰੇਅ ਕਰੋ ਤਾਂ ਸਾਡੇ 25 ਸੇਵਾਦਾਰ ਉੱਥੇ ਜਾ ਕੇ ਸੇਵਾ ਕਰਦੇ ਨੇ ਜਿਵੇਂ ਕਿ ਅੱਜ ਵੀ ਸਾਡੇ 25 ਸੇਵਾਦਾਰ ਟਾਇਰ ਮਾਰਕੀਟ ਦੇ ਵਿੱਚ ਗਏ ਹੋਏ ਨੇ ਕਿਉਂਕਿ ਟਾਇਰਾਂ 'ਚ ਪਾਣੀ ਬਹੁਤ ਕੱਢਦਾ ਹੈ ਮੱਛਰ ਬਹੁਤ ਹੈ ਤੇ ਬਿਮਾਰੀ ਫੈਲਣ ਦਾ ਬਹੁਤ ਡਰ ਹੈ ਤੇ ਕੱਲ ਅਸੀਂ ਗੰਦੇ ਨਾਲੇ ਦੇ ਨਾਲ-ਨਾਲ ਜੋ ਵੀ ਜਗ੍ਹਾ ਸੀ ਉੱਥੇ ਸਪਰੇਅ ਕੀਤੀ ਹੈ ਤਾਂ ਅੱਜ ਅਸੀਂ ਇੱਥੇ ਡੀਸੀ ਸਾਹਿਬ ਨੂੰ 75 ਪੰਪ ਆਪਣੀ ਸੰਸਥਾ ਵੱਲੋਂ ਜਿਨ੍ਹਾਂ ਦਾ ਤੁਸੀਂ ਪਿਛੇ ਸਰੂਪ ਤੇ ਇਕ ਰਿਓ ਇਸ ਸੰਸਥਾ ਦੇ ਮੁਖੀ ਨੇ ਪਰਮ ਸੰਤ ਬਲਜੀਤ ਸਿੰਘ ਮਹਾਰਾਜ ਦੀ ਜਿਨ੍ਹਾਂ ਦੀ ਕਿਰਪਾ ਦੇ ਪੁਤਾਵਕ ਇਹ ਸੰਸਥਾ ਚੱਲਦੀ ਹੈ ਇਹ ਚੈਰਿਟੀ ਦੇ ਕੰਮ ਕਰਦੀ ਹੈ ਤੇ ਅੱਜ ਅਸੀਂ 75 ਪੰਪ ਡੀਸੀ ਲੁਧਿਆਣਾ ਸਾਹਿਬ ਨੂੰ ਦੇਣ ਆਏ ਨੇ ਇਸ ਦੇ ਨਾਲ-ਨਾਲ ਸਾਡੇ ਮੈਡੀਕਲ ਕੈਂਪ ਜਿੱਥੇ ਵੀ ਹੜ ਆਏ ਨੇ ਜਿਵੇਂ ਕਿ ਸਾਡੇ ਪਠਾਨਕੋਟ ਤੇ ਅੰਮ੍ਰਿਤਸਰ ਤੇ ਫਿਰੋਜ਼ਪੁਰ ਤੇ ਗਰਦਾਸਪੁਰ ਏਰੀਏ ਦੇ ਵੀ ਸਾਡੇ ਪਰਮਾਨੈਂਟ ਮੈਡੀਕਲ ਕੈਂਪ ਉੱਥੇ ਲੱਗੇ ਹੋਏ ਨੇ ਉੱਥੇ ਦੇ ਲੋਕਲ ਪ੍ਰਸ਼ਾਸਨ ਨੇ ਸਾਨੂੰ ਜਗ੍ਹਾ ਦਾ ਅਰੇਂਜਮੈਂਟ ਕਰਾ ਕੇ ਦਿੱਤਾ ਹੈ ਕਿ ਤੁਸੀਂ ਜਦ ਤੱਕ ਇੱਥੇ ਪਾਣੀ ਨਹੀਂ ਉਤਰਦਾ ਤੁਸੀਂ ਇਸੇ ਤਰ੍ਹਾਂ ਇੱਥੇ ਸਾਬ ਸਵੈ ਦਾ ਕੰਮ ਸੇਵਾ ਦਾ ਕੰਮ ਤੁਸੀਂ ਪੰਚਕੋਲਾ ਤੋਂ ਆਇਆ ਲੁਧਿਆਣਾ ਹੀ ਕਿਉਂ ਲੋੜ ਪਈ ਨਹੀਂ ਇੱਥੇ ਸਾਡਾ ਕੇਂਦਰ ਹੈ ਲੁਧਿਆਣਾ ਇਹ ਸਾਡੀ ਸੰਸਥਾ ਆਲ ਓਵਰ ਵਰਲਡ ਦੇ ਵਿੱਚ ਹੈ ਲੁਧਿਆਣਾ ਸਾਡਾ ਕੇਂਦਰ ਹੈ ਸਮਰਾਲਾ ਰੋਡ ਤੇ ਉੱਪਰ ਫਿਰੋਜ਼ਪੁਰ ਰੋਡ ਦੇ ਉੱਤੇ ਲੁਧਿਆਣਾ ਇਹ ਨਹੀਂ ਜਿੱਥੇ ਪਾਣੀ ਦੀ ਮਾਰ ਪਈ ਹੈ ਜਿੱਥੇ ਜ਼ਿਆਦਾ ਗੰਦਗੀ ਹੈ ਉੱਥੇ ਇਹ ਚੈਰਿਟੀ ਇਹ ਪੰਪ ਕਿਹੜੀ ਜਗ੍ਹਾ ਵਰਤੇ ਜਾਣਗੇ ਜਿੱਥੇ ਵੀ ਸਫਾਈ ਪ੍ਰਸ਼ਾਸਨ ਚਾਹੇਗਾ ਉਹ ਕਰੇਗਾ ਅਸੀਂ ਆਪਣੇ ਵੱਲੋਂ ਅੱਜ ਇਹਨਾਂ ਨੂੰ ਡੋਨੇਸ਼ਨ ਕਰਕੇ ਉਨੇ ਚੱਲੇ ਨੇ ਇਸ ਤੋਂ ਪਹਿਲਾਂ ਵੀ ਅਸੀਂ ਲਗਾਤਾਰ 12 ਤਰੀਕ ਤੋਂ ਸਾਡੀ ਸੰਸਥਾ ਦੇ 25 ਮੈਂਬਰ 25 ਸੇਵਾਦਾਰ ਲਗਾਤਾਰ ਆਪਣੇ ਕੋਲੋਂ ਦਵਾਈ ਲਿਆ ਕੇ ਪੰਪ ਲਿਕੇ ਸੇਵਾ ਕਰਦੇ ਜਿੱਤੇ ਤੁਸੀਂ ਡਿਲੀਗੇਸ਼ਨ ਕਰ ਦੋਗੇ ਡੀਸੀ ਸਾਹਿਬ ਨੂੰ ਫੋਟੋ ਦਿਓਗੇ ਜਿਉਂਦੀ ਵਰਤ ਹੋਊਗੀ ਉਦੋਂ ਥੋੜੀ ਸੰਸਥਾ ਦੇ ਬੰਦੇ ਵੀ ਯੂਜ਼ ਕਰਨਗੇ ਜਾਂ ਡੀਸੀ ਸਾਹਿਬ ਨਹੀਂ ਇੱਥੇ ਹੀ ਰਹਿਣਗੇ ਇਹ ਪ੍ਰਸ਼ਾਸਨ ਨੂੰ ਹੀ ਅਸੀਂ ਦੇ ਚੱਲੇ ਆ ਇਹ ਪ੍ਰਸ਼ਾਸਨ ਯੂਜ਼ ਕਰੇਗਾ ਜਿੱਤੇ ਵੀ ਉਹਨੂੰ ਜ਼ਰੂਰਤ ਹੋਊਗੀ ਯੂਜ਼ ਕਰੂਗਾ ਤੇ ਸਾਡੇ ਕੋਲ ਆਪਣੇ ਪੰਪ ਹੈਗੇ ਨੇ ਅਸੀਂ ਆਲਰੇਡੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਹੜ੍ਹ ਹੋਣ ਤੋਂ ਬਾਅਦ ਜਦੋਂ ਹੜ ਆਇਆ ਉਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਪੰਪ ਵੰਡੇ ਗਏ ਤੇ ਸਤਰੀਬਨ ਹੁਣ ਤੱਕ ਦੇ ਵਿੱਚ ਕਿੰਨੇ ਕਿ ਪੰਪ ਤੁਰਤੀ ਵੰਡੇ ਅਸੀਂ ਸ਼ੁਰੂ ਕੀਤਾ ਹੈ ਜਿਵੇਂ ਅੱਜ ਅਸੀਂ 75 ਦੇਣੇ ਨੇ ਤੇ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਨੀਅਰ ਅਬਾਊਟ ਉੱਥੇ ਵੀ 100-150 ਤੋਂ ਪੰਪ ਦਵਾਂਗੇ ਇਸ ਤੋਂ ਬਾਅਦ ਅਸੀਂ ਫਿਰੋਜ਼ਪੁਰ ਜਾਣਾ ਹੈ ਫਿਰ ਅਸੀਂ ਪਠਾਨਕੋਟ ਜਾਣਾ ਹੈ ਆਲਰੇਡੀ ਸਾਡੇ ਉੱਤੇ ਮੈਡੀਕਲ ਕੈਂਪ ਚੱਲਦੇ ਨੇ ਪਰਮਾਨੈਂਟ ਦਵਾਈ ਅਸੀਂ ਫ੍ਰੀ ਆਫ ਕੋਸਟ ਦੇ ਰਹੇ ਨੇ ਤੇ ਇਸ ਤੋਂ ਬਾਅਦ ਸਾਡਾ ਕਲੀਨਿੰਗ ਦਾ ਕੰਮ ਵੀ ਚੱਲਣਾ ਹੈ ਉੱਥੇ ਸਾਫ਼ ਸਫਾਈ ਕਰਨੀ ਹੈ ਜਿੱਥੇ ਜਿਆਦਾ ਗੰਦ ਕਿਉਂਕਿ ਆਲ ਓਵਰ ਵਰਲਡ ਦੇ ਵਿੱਚ ਇਹ ਸੰਸਤਾ ਕੰਮ ਕਰਦੀ ਹੈ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਇੱਕ ਦੂਜੇ ਦੀ ਹੈਲਪ ਕਰੋ ਕਿਉਂਕਿ ਪੰਜਾਬ ਸਾਡਾਂ ਦੀ ਮਾਰ ਥੱਲੇ ਆਇਆ ਹੋਇਆ ਹੈ ਅਸੀਂ ਮਾਨਵਤਾ ਦਾ ਕੰਮ ਕਰੀਏ ਮਾਨਵਤਾ ਦੀ ਭਲਾਈ ਦੇ ਵਿੱਚ ਆਪਣਾ ਯੋਗਦਾਨ ਪਾਈਏ ਜਿੰਨਾ ਵੀ ਹੋ ਸਕੇ ਬਤਵੰਤਾ ਜੀ ਪਰਮਾਣ ਦੇ ਰਾਹ ਦੇ ਉੱਪਰ ਚੱਲ ਕੇ ਅਸੀਂ ਆਪਣਾ ਇਹ ਕੰਮ ਕਰੀਏ ਪਰ ਕਿਹੜੇ ਤਰੀਕੇ ਤੇ ਲੱਗਦਾ ਨਹੀਂ ਕਿ ਇੱਕ ਪਾਸੇ ਲੋਕ ਜਿਹੜੇ ਨੇ ਪ੍ਰਸ਼ਾਸਨ ਤੋਂ ਮੰਗਦੇ ਨੇ ਇਨਸਾਫ ਪ੍ਰਸ਼ਾਸਨ ਅੱਗੇ ਗੁਹਾਰ ਲਗਾਉਂਦੇ ਨੇ ਤੇ ਤੁਸੀਂ ਪ੍ਰਸ਼ਾਸਨ ਨੂੰ ਰਿਪੋਰਟ ਕਰ ਰਹੇ ਹੋ ਠੀਕ ਹੈ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੈ ਉਹ ਕਰ ਰਿਹਾ ਕਿਉਂਕਿ ਤੇ ਜਿਹੜੀਆਂ ਸਸਤਾਵਾਂ ਉਹਨਾਂ ਦੀ ਕੋਈ ਡਿਊਟੀਆਂ ਜੁੜ ਬਣਦੇ ਨੇ ਅਸੀਂ ਤਾਂ ਤੇ ਸਾਡੇ ਸੰਤਾਂ ਦਾ ਹੁਕਮ ਹੈ ਤਕਰੀਬਨ 2005 ਤੋਂ ਲਗਾਤਾਰ ਤੁਸੀਂ ਮਾਨਵਤਾ ਦੇ ਕੰਮ ਕਰਨੇ ਨੇ ਲੋਕ ਭਲਾਈ ਦੇ ਕੰਮ ਕਰਨੇ ਨੇ ਜਿਸ ਦੇ ਵਿੱਚ ਆਮ ਪਬਲਿਕ ਦਾ ਭਲਾ ਹੋਵੇ ਠੀਕ ਹੈ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੈ ਉਹਨਾਂ ਦੀ ਆਪਣੀ ਡਿਊਟੀ ਹੈ ਤੇ ਸਾਡੀ ਸੰਸਥਾ ਦੇ ਸੇਵਾਦਾਰਾਂ ਦੀ ਆਪਣੀ ਡਿਊਟੀਆਂ ਹੈ ਬਿਲਕੁਲ ਲਗਾਤਾਰ ਆਲਰੇਡੀ ਪਹਿਲਾਂ ਵੀ ਚੱਲ ਰਹੀ ਹੈ ਜਿੱਤੇ ਕੋਈ ਪੁਚਾਣ ਆ ਗਿਆ ਜਿਵੇਂ ਹੜਪੀੜਿਤ ਹੈ ਜਿਵੇਂ ਕਰੋਨਾ ਦੇ ਟਾਈਮ ਵੀ ਅਸੀਂ ਬਹੁਤ ਦਵਾਈਆਂ ਦਿੱਤੀਆਂ ਪੀਜੀਆਈ ਵੀ ਕੋਆਰਡੀਨੇਸ਼ਨ ਕਰੇ ਦਵਾਈਆਂ ਇਸੇ ਤਰ੍ਹਾਂ ਇਹ ਸੰਸਥਾ ਚੈਰਿਟੀ ਤੇ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ 95% ਫੰਡ ਇੱਧਰ ਯੂਜ਼ ਕਰਦੇ ਹਾਂ ਠੀਕ ਹੈ ਹਿਮਾਂਸ਼ੋ ਚਾਨ ਜਨ ਡਿਪਟੀ ਕਮਿਸ਼ਨਰ ਲੁਧਿਆਣਾ ਅੱਜ ਮੇਰੇ ਨਾਲ ਮਨਮੋਹਨ ਜੀ ਖੜੇ ਨੇ ਵਿਸ਼ਵ ਮਾਨਵ ਰੋਹਾਨੀ ਕੇਂਦਰ ਤੋਂ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੋ ਸਾਡੇ ਨਾਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਔਰ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ ਦੇ ਵਿੱਚ ਆਪਣੀ ਪੂਰੀ ਟੀਮਾਂ ਉਹਨਾਂ ਨੇ ਲਾਈਆਂ ਉਹ ਤੁਹਾਡੇ ਸਾਹਮਣੇ ਅੱਜ 75 ਤੋਂ ਜ਼ਿਆਦਾ ਇੱਥੇ ਸਪਰੇਅ ਮਸ਼ੀਨਾਂ ਉਹ ਅੱਜ ਇੱਥੇ ਆਪਣੀ ਟੀਮ ਦੇ ਨਾਲ ਆਏ ਨੇ ਔਰ ਉਹ ਇੱਥੇ ਤੁਹਾਨੂੰ ਪਤਾ ਹੈ ਵੀ ਜਿੱਦਾਂ ਪਾਣੀ ਖੜਾ ਹੋ ਜਾਂਦਾ ਜਿੱਥੇ ਉੱਥੇ ਮੱਛਰ ਉਹਨਾਂ ਦੀ ਪ੍ਰੋਬਲਮ ਕਾਫੀ ਜ਼ਿਆਦਾ ਆਉਂਦੀ ਹੈ ਤੇ ਵਾਟਰ ਜਿਹੜਾ ਪਾਣੀ ਹੈ ਉਹਦੀ ਮਿਕਸਿੰਗ ਵੀ ਕਈ ਵਾਰ ਹੋ ਜਾਂਦੀ ਹੈ ਉਹਦੀ ਰੋਕਥਾਮ ਲਈ ਇਹਨਾਂ ਨੇ ਪੂਰੀ ਟੀਮ ਲਾ ਕੇ ਅੱਡ ਅੱਡੇ ਛੇਤਰਾਂ ਦੇ ਵਿੱਚ ਇਹ ਅੱਡ ਅੱਡ ਥਾਵਾਂ ਤੇ ਭੇਜਣਗੇ ਔਰ ਉੱਥੇ ਸਪਰੇਅ ਕਰਕੇ ਦਵਾਈਆਂ ਵੀ ਇਹਨਾਂ ਨੇ ਇਹਨਾਂ ਕੋਲ ਹੈਗੀਆਂ ਤੇ 5 ਲੱਖ ਕਲੋਰੀਨ ਦੀ ਟੈਬਲੇਟਸ ਵੀ ਇਹਨਾਂ ਕੋਲ ਹੈ ਇਹਨਾਂ ਨੇ ਮੁਹਈਆ ਕਰਾਈਆਂ ਤਾਂ ਜੋ ਜਾ ਕੇ ਵੀ ਵਾਟਰ ਪਾਣੀ ਦੇ ਨਾਲ ਫੈਲਣ ਵਾਲੀ ਬਿਮਾਰੀਆਂ ਤੇ ਮੱਛਰਾਂ ਦੇ ਨਾਲ ਫੈਲਣ ਵਾਲੀ ਬਿਮਾਰੀਆਂ ਦਾ ਕੰਟਰੋਲ ਪਾਇਆ ਜਾ ਸਕੇ ਸਰ ਕਈ ਇਲਾਕਿਆਂ ਦੇ ਵਿੱਚ ਗੰਦਗੀ ਕਾਫੀ ਪਾਈ ਗਈ ਲੱਗਦਾ ਹੈ ਸ਼ਹਿਰ ਦੇ ਕਈ ਇਲਾਕੇ ਇਦਾਂ ਦੇ ਨੇ ਕਿਸੇ ਕਿਸ ਇਲਾਕੇ ਦੇ ਵਿੱਚ ਜਿਹੜੇ ਪੰਪ ਭੇਜੇ ਜਾਣਗੇ ਨਹੀਂ ਅਸੀਂ 14 15 ਇਲਾਕੇ ਜਿਹੜੇ ਨੀਵੇ ਹੈਗੇ ਉਹ ਜਿੱਥੇ ਪਾਣੀ ਸਾਨੂੰ ਖੜਾ ਹੋਇਆ ਪਿਛਲੀ ਵਾਰ ਜਦੋਂ بارشਾਂ ਜ਼ਿਆਦਾ ਹੋਈ ਸੀਗੀ ਉੱਥੇ ਸਾਡੀ ਟੀਮਾਂ ਜਿਹੜੀ ਹੈਗੀ ਉਹ ਜਾਣਗੇ ਸਰ ਕੋਸੇ ਇਲਾਕੇ ਦੇ ਵਿੱਚ ਵੀ ਭੇਜੇ ਜਾਣਗੇ ਪੰਪ ਜਿਸ ਇਲਾਕੇ ਦੇ ਵਿੱਚ ਪਾਣੀ ਨਾ ਖੜਾ ਹੋਣ ਕਰਕੇ ਸਿਰਫ ਮੱਛਰ ਹੁੰਦੇ ਬਿਲਕੁਲ ਜੀ ਬਿਲਕੁਲ ਇਹ ਸਾਰਾ ਅਸੀਂ ਲੁਧਿਆਣਾ ਕਵਰ ਕਰਨਾ ਹੈ ਤੇ ਪ੍ਰਾਇੋਰਟੀ ਸਾਡੀ ਹੈਗੀ ਹੈ ਵੀ ਅਸੀਂ 14 15 ਇਲਾਕੇ ਦੇ ਸਾਈਮਲਟੇਨियसਲੀ ਟੀਮਾਂ ਜਿਹੜੀਆਂ ਕੰਮ ਕਰਨਗੀਆਂ ਕਾਰਪੋਰੇਸ਼ਨ ਦੀ ਵੀ ਟੀਮਾਂ ਲੱਗੀਆਂ ਹੋਈਆਂ ਹੁਣ ਸਸਰਾਲੀ ਦੀ ਕੀ ਪੋਜੀਸ਼ਨ ਹੈ ਸਸਰਾਲੀ ਦੀ ਪੋਜੀਸ਼ਨ ਠੀਕ ਹੈ ਆਊਟ ਆਫ ਡੇਂਜਰ ਹੈ ਉੱਥੇ ਪਾਣੀ ਨੂੰ ਖਾਰ ਪਾਣੀ ਜਿਹੜਾ ਹੈਗਾ ਖਾਰ ਲੱਗ ਰਿਹਾ ਕਿਉਂਕਿ ਪਾਣੀ ਪਿੱਛੋਂ ਵੀ ਬਾਰਿਸ਼ ਜਿਹੜੀ ਹੈ ਵੀ ਰੁਕੀ ਨਹੀਂ ਹੈਗੀ ਬਾਰਿਸ਼ ਹੋ ਰਹੀ ਹੈ ਰਿਲੀਜ਼ ਜਿਹੜਾ ਹੈਗਾ ਉਹ ਕੰਟਰੋਲਡ ਰਿਲੀਜ਼ ਹੈ ਜਿਸ ਕਰਕੇ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਨੀਵਾ ਹੋ ਚੁੱਕਿਆ ਹੈ ਜ਼ਮੀਨ ਦੇ ਪੱਧਰ ਨਾਲੋਂ ਤੇ ਜਾਨ ਦਾ ਨੁਕਸਾਨ ਦਾ ਖਤਰਾ ਨਹੀਂ ਹੈਗਾ ਬਟ ਅਜੇ ਉੱਥੇ ਕੰਮ ਚੱਲਦਾ ਰਿਹਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੂਗੇ ਜਿਹੜੇ ਲੋਕ ਡਰੇ ਹੋਏ ਨੇ ਪਾਣੀ ਤੋਂ ਪਾਣੀ ਨੂੰ ਲੈ ਨਹੀਂ ਨਹੀਂ ਹੁਣ ਬਿਲਕੁਲ ਡਰਨ ਦੀ ਲੋੜ ਨਹੀਂ ਹੈ ਸਾਡਾ ਕੰਮ ਬਿਲਕੁਲ ਤਸੱਲੀ ਨਾਲ ਚੱਲ ਰਿਹਾ ਹੈ ਉੱਥੇ ਪੂਰਾ ਡਿਪਾਰਟਮੈਂਟ ਸਾਡੇ ਲੋਕ ਸਾਡੀ ਪੂਰੀ ਟੀਮਾਂ ਉੱਥੇ ਲੱਗੀਆਂ ਹੋਈਆਂ ਨੇ ਹੁਣ ਤਾਂ ਅਸੀਂ ਇਹ ਦੇਖ ਰਹੇ ਹਾਂ ਕਿ ਪਾਣੀ ਦੇ ਨਾਲ ਜਿਹੜੀ ਫੈਲਣ ਵਾਲੀ ਬਿਮਾਰੀਆਂ ਸੀ ਉਹਨਾਂ ਦੇ ਕੰਟਰੋ